ਐਮਐਸਪੀ ਲਾਗੂ ਕਰਾਉਣ ਵਾਸਤੇ ਦਿੱਲੀ ਦੀਆਂ ਬਰੂਹਾਂ ਤੇ ਆਪਾਂ ਤੇਰਾਂ ਤਰੀਕ ਨੂੰ ਜਾਣਾ ਹੈ। ਸਾਰੇ ਪਿੰਡਾਂ ਦੇ ਵਿੱਚ ਆਪਣਾ ਜ਼ੋਰ ਲੱਗਿਆ ਹੋਇਆ ਹੈ, ਸਭ ਪਿੰਡ ਪਿੰਡ ਮੀਟਿੰਗਾਂ ਹੋ ਰਹੀਆਂ ਨੇ ਤੇ ਪਿੰਡ ਪਿੰਡ ਢੋਲ ਮਾਰਚ, ਵਿਸ਼ਾਲ ਮਾਰਚ ਤੇ ਟਰੈਕਟਰ ਮਾਰਚ ਹੋ ਰਹੇ ਨੇ ਤੇ ਵੱਡੀ ਪੱਧਰ ਦੇ ਉੱਤੇ ਆਪਾਂ ਦਿੱਲੀ ਦੀ ਤਿਆਰੀ ਖਿੱਚ ਰਹੀ ਰੱਖੀ ਹੈ। ਦੂਜੀਆਂ ਜਥੇਬੰਦੀਆਂ ਨੇ ਵੀ ਆਪਣੇ ਪੰਜਾਬ ਨੂੰ ਮੋਹਰੀ ਬੰਨ੍ਹਿਆ ਹੈ। ਦੂਜਾ ਅੰਦੋਲਨ ਜਿਹੜਾ ਬਿਜਲੀ ਬੋਰਡ ਹੈ, ਇਹਨੂੰ ਵੀ ਸਰਕਾਰ ਦੋ ਹਜ਼ਾਰ ਵੀਹ ਨੂੰ ਇਹ ਜਿਹੜਾ ਕਾਨੂੰਨ ਬਣਾਇਆ ਇਹਨੇ, ਉਹ ਭੰਗ ਕਰ ਰਹੀ ਹੈ। ਤੁਹਾਨੂੰ ਦੇ ਰਿਹਾ ਉਹ ਮੈਂ ਬੋਲ ਰਿਹਾ ਜੇ ਜੇ ਜਿਹੜਾ ਕਾਨੂੰਨ ਸਰਕਾਰ ਨੇ ਬਣਾਇਆ ਹੈ ਬਿਜਲੀ ਬੋਰਡ ਦਾ, ਉਹ ਜਿਹੜੇ ਪ੍ਰਾਈਵੇਟ ਮੀਟਰ ਲਾ ਰਹੇ ਨੇ ਚਿੱਪ ਵਾਲੇ ਜਾਂ ਹੋਰ ਆ, ਉਹ ਵੀ ਇਹ ਪ੍ਰਾਈਵੇਟ ਵੱਲ ਜਾ ਰਹੀ ਹੈ। ਆਪਣਾ ਟਾਈਮ ਹੋ ਗਿਆ, ਮੈਂ ਤਾਂ ਕਹਿੰਦਾ ਕਿ ਮੈਂ ਇਜਾਜ਼ਤ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਨਾਅਰੇ ਲਾ ਕੇ ਆਪਾਂ ਪ੍ਰੋਗਰਾਮ ਖਤਮ ਕਰਾਂਗੇ।
ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਹੈ ਵੀ ਖੜੇ ਹੋ ਕੇ ਨਾ ਝੰਡੇ ਮੋਢਿਆਂ ਤੇ ਕਰ ਲਓ, ਨੇੜੇ ਵੀ ਆ ਜਾਓ ਸਾਰੇ। ਆਪਾਂ ਨੇ ਫੋਟੋਆਂ ਵੀ ਕਰਨੀਆਂ ਨੇ, ਕਵਰੇਜ ਕਰਨੀ ਹੈ। ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਆ, ਨੌਜਵਾਨਾਂ ਨੂੰ ਵੀ ਨੇੜੇ ਆ ਕੇ ਨਾ ਮਾਲਕ ਦੇ ਝੰਡੇ ਨੂੰ ਸਾਰੇ ਮੋਢਿਆਂ ਤੇ ਰੱਖ ਲਓ।